ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਭ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਸਾਡੇ ਚੈਨਲ ਉੱਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਟੱਲੀ ਵਾਲਾ ਬਟਨ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਲਾਇਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਅੱਜ ਤੁਹਾਨੂੰ ਕਾਲੀ ਗਊ ਦੇ ਮੂਤਰ ਬਾਰੇ ਦੱਸਣ ਲੱਗੀ ਵੀ ਇਹਦੇ ਕੀ ਕੀ ਫਾਇਦੇ ਨੇ ਤੇ ਕਿੰਨਾ ਕੁ ਸਾਡਾ ਛੇਤੀ ਕੰਮ ਹੋ ਸਕਦਾ। ਜੇ ਤੁਹਾਡੇ ਘਰ ਵਿੱਚ ਵੀ ਤੁਹਾਨੂੰ ਲੱਗਦਾ ਕੋਈ ਬੰਦਾ, ਪਰਿਵਾਰ ਬਾਰ-ਬਾਰ ਬੱਚਾ ਹੱਥ ਧੋਂਦਾ ਜਾਂ ਫਿਰ ਹਰ ਟਾਈਮ ਲੜਦਾ, ਕੋਈ ਕੰਮ ਕਰਦਾ ਤਾਂ ਉਹਦਾ ਕੰਮ ਨਹੀਂ ਬਣਦਾ, ਉਲਟੇ ਫੁਲਟੇ ਲੱਛਣ, ਜਦੋਂ ਬੋਲਦਾ ਤਾਂ ਲੜਾਈ ਝਗੜਾ ਅੱਗ ਕੱਢਦਾ, ਤੁਸੀਂ ਇਹਦੇ ਲਈ ਕੀ ਕਰਨਾ? ਜਾਂ ਫਿਰ ਘਰ ਦੇ ਵਿੱਚ ਬਿਮਾਰੀ ਜਾਂ ਕਲੇਸ਼ ਝਗੜਾ, ਜੋ ਵੀ ਨੈਗੇਟਿਵਿਟੀ ਇਹੋ ਜਿਹਾ ਘਰ ਦੇ ਵਿੱਚ ਆਮ ਹੀ ਹਰ ਇੱਕ ਦੇ ਨੇ, ਚਾਹੇ ਕੋਈ ਕੁਛ ਵੀ, ਕੋਈ ਭਾਗਾਂ ਵਾਲਾ ਘਰ ਹੋਊ ਜਿੱਥੇ ਬੱਚਾ ਉਹ। ਮੇਰੇ ਕੋਲੇ ਇਹੋ ਜਿਹੇ ਵੀ ਮੈਸੇਜ ਆਉਂਦੇ ਨੇ ਵੀ ਜਿਹੜੇ ਅਸੀਂ ਢਾਈ ਵਜੇ ਉੱਠ ਕੇ ਪਾਠ ਕਰਦੇ ਹਾਂ ਤੇ ਜੀ ਸਾਡੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਨੈਗੇਟਿਵਿਟੀ ਆ, ਸਾਡੇ ਘਰ ਦਾ ਬਹੁਤ ਹੀ ਬੁਰਾ ਹਾਲ ਹੋਇਆ ਪਿਆ। ਹਾਂਜੀ, ਤੁਸੀਂ ਹੁਣ ਇਹਦੇ ਵਿੱਚ ਕਰਨਾ ਕੀ ਆ? ਤੁਸੀਂ ਕਾਲੇ ਗਊ ਕਾਲੀ ਗਊ ਜਿਹੜੀ ਹੁੰਦੀ ਆ, ਉਹਦਾ ਜਿਹੜਾ ਯੂਰੀਨ ਹੁੰਦਾ, ਬਾਥਰੂਮ ਹੁੰਦਾ, ਪਿਸ਼ਾਬ ਹੁੰਦਾ ਜਿਹਨੂੰ ਆਪਾਂ ਕਹਿੰਦੇ ਆ, ਇਹ ਤੁਸੀਂ ਗਊਸ਼ਾਲਾ ਤੋਂ ਲੈ ਸਕਦੇ ਹੋ। ਕਾਲੀ ਗਊ ਦਾ ਲਿਆ ਕੇ ਉਹਨੂੰ ਉਹਦੇ ਘਰ ਵਿੱਚ ਰੱਖੋ, ਉੱਥੋਂ ਬੋਤਲ ਲੈ ਜਾਓ, ਤੁਹਾਨੂੰ ਦੇ ਦੇਣਗੇ ਉਹ। ਤੇ ਜਿਹੜਾ ਇਨਸਾਨ ਇਸ ਤਰ੍ਹਾਂ ਕਰਦਾ, ਉਹਦੇ ਨਹਾਉਣ ਵਾਲੇ ਪਾਣੀ ਦੇ ਵਿੱਚ ਤਿੰਨ ਢੱਕਣ ਪਾ ਦਿਓ, ਉਹਨੂੰ ਇੱਕ ਦੋ ਚੂਲੀਆਂ ਪਿਉਣੀਆਂ ਸ਼ੁਰੂ ਕਰ ਦਿਓ। ਨਹਾਉਣ ਵਾਲੇ ਪਾਣੀ 'ਚੋਂ ਕੱਢ ਲਓ, ਬਾਲਟੀ ਤਾਂ ਮਾਂਜੀ ਹੋਈ ਹੁੰਦੀ ਆ, ਉਹਦੇ ਵਿੱਚੋਂ ਕੱਢ ਲਓ। ਨਹੀਂ ਫਿਰ ਐ ਕਰੋ, ਇੱਕ ਦੋ ਤੁਪਕੇ, ਦੋ ਤੁਪਕੇ, ਇੱਕ ਤੁਪਕਾ ਉਸ ਇਨਸਾਨ ਨੂੰ ਪਿਉਣਾ ਸ਼ੁਰੂ ਕਰ ਦਿਓ ਜਿਹਦੇ ਉੱਤੇ ਤੁਹਾਨੂੰ ਲੱਗਦਾ ਵੀ ਕੁਝ ਕੀਤਾ ਕਰਾਇਆ, ਤੰਤਰ ਮੰਤਰ ਜਾਂ ਫਿਰ ਕਾਲਾ ਇਲਮ, ਕਾਲਾ ਜਾਦੂ ਕੀਤਾ ਹੋਇਆ, ਉਸ ਦੇ ਉੱਤੇ ਵੀ ਇਹ ਕੰਮ ਕਰੂਗਾ। ਹਫ਼ਤੇ ਦੇ ਅੰਦਰ ਅੰਦਰ ਉਹ ਇਨਸਾਨ ਠੀਕ ਹੋ ਜਾਊਗਾ। ਉਹਨੂੰ ਇਸ ਗਊ ਦੇ ਜਿਹੜਾ ਮੂਤਰ ਆ ਉਹਦੇ ਨਾਲ ਨਵ੍ਹਾਉਣਾ ਸ਼ੁਰੂ ਕਰ ਦਿਓ, ਤੋਂ ਥੋੜ੍ਹਾ ਜਿਹਾ ਇੱਕ ਤੁਪਕਾ ਉਹਨੂੰ ਤਿੰਨ ਟਾਈਮ ਗਊ ਮੂਤਰ ਪਿਉਣਾ ਸ਼ੁਰੂ ਕਰ ਦਿਓ, ਤਿੰਨ ਟਾਈਮ। ਬਹੁਤ ਵੱਡੀ ਪਾਵਰ ਆ ਗਊ ਮਾਤਾ ਦੇ ਵਿੱਚ, ਕਾਲੀ 'ਚ ਤਾਂ ਇੰਨੀ ਕੁ ਮੈਂ ਕਹਿੰਦੀ ਹਾਂ, ਇਹ ਅਸੀਂ ਲੋਕੀ ਇਹਨਾਂ ਗੱਲਾਂ ਨੂੰ ਭੁੱਲ ਗਏ ਤੇ ਛੱਡ ਗਏ, ਅਸੀਂ ਕਰਾਹੇ ਪੈ ਗਏ। ਅੱਗੇ ਕਹਿੰਦੇ ਹੁੰਦੇ ਸੀ ਵੀ ਅੱਗੇ ਜਦੋਂ ਪੜ੍ਹਦੇ ਸੀ ਉਦੋਂ ਵੀ ਧੰਨ ਗਊ ਦਾ ਜਾਇਆ ਜਿਹਨੇ ਸਾਰਾ ਮੁਲਕ ਵਸਾਇਆ ਹੈ ਕਿ ਨਹੀਂ? ਸੱਚੀ ਗੱਲ ਆ, ਹੁਣ ਤਾਂ ਵੱਛੇ ਵੀ ਤੁਰੇ ਫਿਰਦੇ ਨੇ ਤੇ ਗਊਆਂ ਵੀ ਤੁਰੀਆਂ ਫਿਰਦੀਆਂ ਨੇ। ਤੁਹਾਨੂੰ ਇਹਦੇ ਨਾਲ ਹੀ ਦੱਸ, ਜੇ ਤੁਸੀਂ ਕਿਸੇ ਆਫਿਸ ਦੇ ਵਿੱਚ ਕੰਮ ਕਰਦੇ ਹੋ, ਤੁਹਾਡਾ ਆਫਿਸ ਨਹੀਂ ਚੱਲ ਰਿਹਾ, ਤੁਹਾਡਾ ਪ੍ਰਾਪਰਟੀ ਡੀਲਰ ਦਾ ਕੰਮ ਆ ਜਾਂ ਫਿਰ ਤੁਹਾਡਾ ਕੋਈ ਵੀ ਕਾਰੋਬਾਰ ਆ, ਘਰੇਲੂ ਕਾਰੋਬਾਰ ਆ, ਚਾਹੇ ਖੇਤੀ ਦਾ ਵਾ, ਤੁਹਾਡਾ ਹੱਥ ਪਿੱਛੇ ਪਿੱਛੇ ਜਾਂਦਾ, ਤੁਸੀਂ ਕੀ ਕਰਨਾ, ਆਪਦੇ ਹੱਥ ਉੱਤੇ ਰਾਈ ਰੱਖਣੀ ਆ, ਉਸ ਰਾਈ ਨੂੰ ਇਸ ਤਰ੍ਹਾਂ ਰਗੜਨਾ, ਮਲ ਦੇਣਾ ਇਸ ਤਰ੍ਹਾਂ ਅੰਗੂਠੇ ਦੇ ਨਾਲ ਸਮਾਰ ਐਂ। ਬਸ ਜਿਹੜਾ ਤੁਹਾਡਾ ਕੰਮ ਨਹੀਂ ਬਣਦਾ ਉਸ ਕੰਮ ਨੂੰ ਕਹੀ ਜਾਣਾ, ਮੇਰੀ ਫਸਲ ਵਧੀਆ ਹੋਵੇ, ਮੇਰੇ ਸਿਰ ਤੋਂ ਕਰਜ਼ਾ ਲਹਿ ਜਾਵੇ, ਜਾਂ ਫਿਰ ਮੇਰਾ ਲੜਾਈ ਹਟ ਜਾਵੇ, ਜਾਂ ਫਿਰ ਸਾਡੇ ਘਰ ਦੇ ਵਿੱਚੋਂ ਬਿਮਾਰੀ ਚਲੀ, ਜੋ ਵੀ ਤੁਹਾਡੀ ਇੱਛਾ, ਜਾਂ ਫਿਰ ਮੇਰਾ ਆਫਿਸ ਬਹੁਤ ਵਧੀਆ ਚੱਲੇ, ਮੇਰਾ ਪ੍ਰਾਪਰਟੀ ਡੀਲਰ ਦਾ ਕੰਮ ਆ ਉਹ ਬਹੁਤ ਵਧੀਆ ਚੱਲੇ, ਜਾਂ ਫਿਰ ਮੇਰੀ ਕਾਰ ਗੱਡੀ, ਜੋ ਵੀ ਤੁਸੀਂ ਕਰਦੇ ਹੋ, ਜੋ ਵੀ ਕੰਮ ਕਰਦੇ ਹੋ, ਜਾਂ ਦੁਕਾਨ, ਏ ਤੋਂ ਲੈ ਕੇ ਜ਼ੈਡ ਤੱਕ ਕੋਈ ਵੀ ਤੁਹਾਡਾ ਕਾਰੋਬਾਰ, ਉਸ ਨੂੰ ਕਾਲੀ ਰਾਈ ਨੂੰ ਇਸ ਤਰ੍ਹਾਂ ਮਲਣਾ ਸਮਾਰ ਕੇ। ਮਲਣ ਤੋਂ ਬਾਅਦ ਤੁਸੀਂ ਜਿਸ ਵੀ ਕੰਮ ਲਈ ਕੀਤਾ ਹੋ, ਜਾਂ ਘਰ ਦੀ ਲੜਾਈ ਲਈ, ਜਾਂ ਘਰ ਦੀ ਬਿਮਾਰੀ ਹਟਾਉਣ ਲਈ, ਜਾਂ ਕਰਜ਼ਾ ਲਾਹੁਣ ਲਈ, ਸਾਡਾ ਕਰਜ਼ਾ ਲਹਿ ਜਾਵੇ, ਜਾਂ ਸਾਡੀ ਫਸਲ ਅੱਛੀ ਹੋਵੇ, ਦੁੱਧ ਦਾ ਕੰਮ ਕਰਦੇ ਹੋ, ਸਾਡੇ ਪਸ਼ੂ ਠੀਕ ਰਹਿਣ, ਸਾਡਾ ਦੁੱਧ ਵਧੀਆ ਲੱਗੇ, ਕੋਈ ਵੀ ਕੰਮ, ਦੁਕਾਨ, ਫੈਕਟਰੀ, ਆਫਿਸ, ਪ੍ਰਾਪਰਟੀ, ਇਹਦੇ ਵਿੱਚ ਸਾਰੇ ਕੰਮ ਆਉਂਦੇ। ਕੱਲਾ ਕੱਲਾ ਫਿਰ ਪੁੱਛਣਗੇ ਜੀ ਇਹ ਕੰਮ ਲਈ, ਉਹ ਕੰਮ ਲਈ, ਮੈਂ ਕਹਿੰਦੀ ਹਾਂ ਏ ਤੋਂ ਲੈ ਕੇ ਜ਼ੈਡ ਤੱਕ। ਫਿਰ ਤੁਸੀਂ ਇਸ ਰਾਈ ਨੂੰ ਪਿੱਛੇ ਨੂੰ ਸੁੱਟ ਦੇਣਾ। ਸੁੱਟਣ ਤੋਂ ਬਾਅਦ ਹੁਣ ਤੁਸੀਂ ਜਿਹੜੇ ਆਪਦੇ ਹੱਥ ਨੇ ਘਰ ਤੋਂ ਬਾਹਰ ਸੁੱਟਣੀ ਹੈ, ਅੰਦਰ ਹੀ ਨਹੀਂ, ਆਪਦੇ ਘਰ ਦੇ ਅੰਦਰ ਹੀ ਨਹੀਂ ਅਲ ਰੱਖਣਾ ਹੈਗਾ। ਹੁਣ ਥੋੜ੍ਹਾ ਜਿਹਾ ਨੂਣ ਲਵੋ, ਜਿਹੜਾ ਆਪਾਂ ਦਾਲ ਸਬਜ਼ੀ 'ਚ ਵਰਤਦੇ ਹਾਂ। ਜਿੱਥੇ ਸਾਡਾ ਨੂਣ ਸਾਡੀ ਮਤਲਬ ਦਾਲ ਸਬਜ਼ੀ ਨੂੰ ਅੱਛਾ ਬਣਾਉਂਦਾ, ਉੱਥੇ ਇਹ ਸਾਡੀ ਜ਼ਿੰਦਗੀ ਨੂੰ ਵੀ ਚਮਕਾਉਂਦਾ, ਪਰ ਸਾਨੂੰ ਤਰੀਕਾ ਨਹੀਂ ਹੈ ਕਿ ਨਹੀਂ। ਅੱਗੇ ਬੁੜੀਆਂ ਕਹਿੰਦੀਆਂ ਹੁੰਦੀਆਂ ਸੀ, ਨੂਣ ਦੀ ਵਿਚਾਰ ਬੜਾ ਕਰਦੀਆਂ ਸੀ ਵੀ ਨੂਣ ਦਵੋ ਨਾ ਭਾਈ ਕਿਸੇ ਨੂੰ, ਨੂਣ ਭਾਈ ਖਾ ਕੇ ਜਿਹੜੇ ਹਰਾਮ ਕਰਦੇ ਨੇ, ਇਹੋ ਜਿਹੀਆਂ ਗੱਲਾਂ ਕਾਫੀ ਕਹਿੰਦੀਆਂ ਹੁੰਦੀਆਂ ਸੀ। ਪਹਿਲਾਂ ਤਾਂ ਉਹ ਕਹਿੰਦੇ ਸੀ ਨੂਣ ਹੱਥ 'ਤੇ ਨਾ ਪਾਓ, ਐਂ ਨਾ ਕਰੋ, ਕਾਫੀ ਕੁਝ ਕਹਿੰਦੀਆਂ ਸੀ ਵੀ ਪਿਆਰ ਖਤਮ ਹੋ ਜਾਂਦਾ। ਚਲੋ ਉਹ ਕੋਈ ਰੀਜਨ ਹੋਊ ਉਹਨਾਂ ਦਾ, ਉਹ ਆਪਾਂ ਨੂੰ ਨਹੀਂ ਪਤਾ, ਕੋਈ ਗੱਲ ਹੋਊ, ਕੋਈ ਨਾ ਕੋਈ ਜ਼ਰੂਰ ਤੱਤ ਕੱਢਦੀਆਂ ਸੀ। ਅੱਜ ਕੱਲ੍ਹ ਦੀਆਂ ਬੁੜੀਆਂ ਨਹੀਂ ਤੱਤ ਕੱਢਦੀਆਂ। ਅਸੀਂ ਤਾਂ ਬਸ ਮੋਬਾਇਲ ਦੇਖ ਲਏ, ਅਸੀਂ ਟੀ ਵੀ ਦੇਖ ਲਏ, ਅਸੀਂ ਇਹੋ ਜਿਹੇ ਸੀਰੀਅਸ ਦੇਖਦੇ, ਜਾਂ ਫਿਰ ਸਾਨੂੰ ਕੱਪੜਿਆਂ ਤੱਕ ਮਤਲਬ ਵੀ ਅੱਜ ਕਿਹੜਾ ਵਰਾਇਟੀ ਦਾ ਚੱਲਿਆ, ਅੱਜ ਕਿਹੜਾ ਕੱਪੜਾ, ਅੱਜ ਕਿਹੜੇ ਰੰਗ ਦਾ ਚੱਲਿਆ ਹੈ ਕਿ ਨਹੀਂ, ਸਾਰਿਆਂ ਨੂੰ ਇਹੀ ਹੈ। ਅਤੇ ਹੁਣ ਤੁਸੀਂ ਜਿਹੜੀ ਨੂਣ ਆਪਦੇ ਹੱਥ 'ਤੇ ਪਾਉਣਾ ਅਤੇ ਉਹਦੇ ਨਾਲ ਆਪਦੇ ਹੱਥ ਐਂ ਥੋੜ੍ਹਾ ਜਿਹਾ ਪਾਣੀ ਪਾ ਕੇ ਪਹਿਲਾਂ ਮਲ ਲੈਣੇ ਅਤੇ ਫਿਰ ਉਹਨੂੰ ਐਂ ਚੰਗੀ ਤਰ੍ਹਾਂ ਨੂਣ ਵਾਲੇ ਪਾਣੀ ਨਾਲ ਹੱਥ ਧੋ ਲੈਣੇ ਨੇ। ਬਾਅਦ 'ਚ ਚਾਹੇ ਤੁਸੀਂ ਇੱਕ ਸਾਫ਼ ਪਾਣੀ ਦਾ ਟੂਟੀ ਥੱਲੇ ਕਰਕੇ ਇਸ ਤਰ੍ਹਾਂ ਧੋ ਲਓ। ਇਹ ਕੰਮ ਜ਼ਰੂਰ ਕਰੋ। ਇਸ ਦੇ ਨਾਲ ਹੀ ਤੁਸੀਂ ਲੌਂਗ ਲੈਣੇ ਨੇ ਵੀਹ ਪੱਚੀ। ਜੇ ਤੁਹਾਡੇ ਕਿਸੇ ਵੀ ਪਰਿਵਾਰਕ ਮੈਂਬਰ ਨੂੰ ਹਰਖ ਚੜ੍ਹਦਾ, ਗੁੱਸਾ ਚੜ੍ਹਦਾ ਕੱਪੜੇ ਤੋਂ ਬਾਹਰ, ਜਾਂ ਫਿਰ ਤੁਹਾਨੂੰ ਕੋਈ ਡਾਊਟ ਰਹਿੰਦਾ, ਤੁਸੀਂ ਕਿਸੇ ਦਾ ਕੁਝ ਦੇਣਾ ਵਾ, ਵੀ ਜਦੋਂ ਵੀ ਸਾਡੇ ਘਰੇ ਆਉਂਦਾ ਸਾਨੂੰ ਆ ਕੇ ਬਹੁਤ ਉੱਚੀ ਆਵਾਜ਼ 'ਚ ਗੱਲ ਕਰਦਾ, ਜਾਂ ਫਿਰ ਕੋਈ ਗਾਲੀ ਗਲੋਚ ਕਰਦਾ, ਜਾਂ ਕਿਸੇ ਵੀ ਟਾਈਮ ਦਾ ਤੁਹਾ ਕਿਸੇ ਵੀ ਕਿਸਮ ਦਾ ਤੁਹਾਡੇ ਉੱਤੇ ਆ ਕੇ ਰੋਹਬ ਜਮਾਉਂਦਾ, ਤੁਸੀਂ ਕੀ ਕਰਨਾ, ਵੀਹ ਪੱਚੀ ਲੌਂਗ ਲੈਣੇ ਨੇ, ਚੰਗੀ ਤਰ੍ਹਾਂ ਉਹਨਾਂ ਨੂੰ ਉਬਾਲ ਲਓ। ਜਦੋਂ ਉਹ ਲਾਲ ਕਾਲੇ ਜਿਹੇ ਰੰਗ ਦਾ ਪਾਣੀ ਹੋ ਜਾਊਗਾ, ਉਹਨੂੰ ਠੰਡਾ ਹੋਏ ਤੇ ਕਿਸੇ ਸਪਰੇਅ ਬੋਤਲ 'ਚ ਪਾ ਲਓ। ਜਿਹੜਾ ਤੁਹਾਡਾ ਮੁੱਖ ਗੇਟ ਸੜਕ ਤੇ ਲੱਗਦਾ ਜਾਂ ਫਿਰ ਬੀਚ 'ਚ ਲੱਗਦਾ ਜਾਂ ਕਿਤੇ ਵੀ ਜਿਹੜਾ ਮੁੱਖ ਗੇਟ ਆ ਜਿੱਥੋਂ ਤੁਸੀਂ ਬਾਹਰੋਂ ਆ ਕੇ ਵਿਹੜੇ ਦੇ ਵਿੱਚ ਐਂਟਰ ਕਰਦੇ ਹੋ, ਉਹਨਾਂ ਗੇਟਾਂ ਉੱਤੇ ਅੰਦਰਲੇ ਪਾਸੇ ਵੀ ਤੇ ਬਾਹਰਲੇ ਪਾਸੇ ਵੀ ਇਸ ਦੀ ਸਪਰੇਅ ਕਰਨੀ ਸ਼ੁਰੂ ਕਰ ਦਿਓ। ਜਿਹੜਾ ਇਨਸਾਨ ਤੁਹਾਡੇ ਘਰ ਦਾ ਬੁਰਾ ਕਰਨ ਲਈ ਵੀ ਆਇਆ, ਉਹਦੇ ਮਨ ਚੋਂ ਵੀ ਬੁਰਾਈ ਨਿਕਲ ਜੂ, ਉਹ ਵੀ ਸ਼ਾਂਤ ਹੋ ਕੇ ਤੁਹਾਡੇ ਘਰੇ ਵੜੂ, ਉਹ ਵੀ ਭੁੱਲ ਜੂ ਵੀ ਮੈਂ ਤਾਂ ਇਹਨਾਂ ਦਾ ਬੁਰਾ ਕਰਨ ਲਈ ਆਇਆ ਸੀ। ਬਾਕੀ ਤੁਹਾਡਾ ਪਰਿਵਾਰਕ ਮੈਂਬਰ ਆ, ਜਦੋਂ ਉਸ ਗੇਟ ਰਾਹੀਂ ਆਊਗਾ, ਉਹਨੂੰ ਕਿੰਨਾ ਹੀ ਕ੍ਰੋਧ ਚੜ੍ਹਿਆ ਹੋਇਆ, ਚਾਹੇ ਸਮਝ ਲਓ ਤੁਸੀਂ ਟਿਫਨ ਪਾਇਆ ਸੀ, ਟਿਫਨ ਦੇ ਵਿੱਚ ਜਿਹੜੀ ਦਾਲ ਸਬਜ਼ੀ ਸੀ ਉਹ ਉਹਨੂੰ ਨਹੀਂ ਪਸੰਦ ਆਈ, ਜਾਂ ਫਿਰ ਤੁਸੀਂ ਉਹਨੂੰ ਟਿਫਨ ਦੇਣਾ ਹੀ ਭੁੱਲ ਗਏ, ਕਈ ਗੱਲਾਂ ਹੋ ਜਾਂਦੀਆਂ, ਜਾਂ ਫਿਰ ਉਹਦੇ ਮਨਪਸੰਦ ਖਾਣਾ ਨਹੀਂ ਬਣਿਆ, ਆਫਿਸ ਦੇ ਵਿੱਚੋਂ ਆਇਆ ਬੜਾ ਕ੍ਰੋਧ ਦੇ ਨਾਲ, ਜਦੋਂ ਅੰਦਰ ਵੜੂ ਉਹ ਇਨਸਾਨ ਤਾਂ ਸ਼ਾਂਤ ਹੋ ਜਾਊ। ਜਾਂ ਫਿਰ ਕਈਆਂ ਦਾ ਸੁਭਾਅ ਬਾਹਰੋਂ ਬੜੇ ਖੁਸ਼ ਹੁੰਦੇ ਨੇ, ਘਰੇ ਆਉਣ ਸਾਰ ਪੜਾਕੇ ਕੱਢਣੇ ਸ਼ੁਰੂ ਕਰ ਦਿੰਦੇ ਨੇ, ਤੇ ਉਹ ਇਨਸਾਨ ਇਹ ਗੱਲਾਂ ਛੱਡ ਦੂ। ਤੁਸੀਂ ਜਦੋਂ ਸਪਰੇਅ ਕਰਨ ਲੱਗੇ ਉਦੋਂ ਹੌਲੀ ਹੌਲੀ ਫਰਕ ਦੇਖੋ। ਇਹ ਤਾਂ ਹੈ ਨਹੀਂ ਵੀ ਅੱਜੇ ਕੀਤੀ ਜੀ ਅੱਜੇ ਠੀਕ। ਇੱਕ ਮੁੰਡੇ ਦਾ ਮੈਨੂੰ ਮੈਸੇਜ ਆਇਆ, ਕਹਿੰਦਾ ਮੈਂ ਆਂਟੀ ਪੰਜ ਰੁਪਈਏ ਰੱਖੇ ਸੀ ਪਰਸੋਂ ਚੌਥੇ, ਮੈਨੂੰ ਕੋਈ ਫਾਇਦਾ ਨਹੀਂ ਹੋਇਆ। ਮੈਂ ਆਪਣੇ ਮਨ 'ਚ ਕਿ ਤੈਨੂੰ ਹੋਣਾ ਵੀ ਨਹੀਂ, ਕਿ ਹੋਣਾ ਆਏ ਨਹੀਂ ਤਾਂ ਲਿਖ ਕੇ ਭੇਜਤਾ। ਤੇ ਦੂਜੀ ਗੱਲ, ਜਿਨ੍ਹਾਂ ਦੇ ਹੁੰਦੇ ਨੇ, ਚਾਹੇ ਵਿਚਾਰਿਆਂ ਦੇ ਨਹੀਂ ਹੁੰਦੇ, ਉਹ ਕੁਝ ਨਹੀਂ ਕਹਿੰਦੇ। ਜਿਨ੍ਹਾਂ ਨੂੰ ਇੱਕ ਮਤਲਬ ਵਿਸ਼ਵਾਸ ਬਣਿਆ ਹੈ ਵੀ ਸਾਡਾ ਇਹ ਟੋਟਕੇ ਨਾਲ ਨਹੀਂ ਕੰਮ ਬਣਿਆ, ਦੂਜੇ ਨਾਲ ਜ਼ਰੂਰ ਬਣੂ, ਪਰ ਬਣਦੇ ਜ਼ਰੂਰ ਨੇ, ਭਾਵੇਂ ਥੋੜ੍ਹਾ ਭਾਵੇਂ ਬਾਹਲਾ, ਫਰਕ ਜ਼ਰੂਰ ਪੈਂਦਾ। ਮੈਂ ਇਹ ਵੀ ਗੱਲ ਕਹਿਣੀ ਕਿ ਮੇਰੇ ਕੋਲੇ ਮੈਸੇਜ ਆਉਂਦੇ ਨੇ, ਉਹਨਾਂ ਤੋਂ ਮੈਨੂੰ ਪਤਾ ਲੱਗਦਾ ਰਹਿੰਦਾ। ਤੇ ਦੂਜੀ ਗੱਲ ਰਹੀ, ਇਹ ਤਾਂ ਤੁਸੀਂ ਕਰ ਲਿਆ ਹੁਣ, ਤੇ ਹੁਣ ਤੁਸੀਂ ਇਹਦੇ ਨਾਲ ਇੱਕ ਛੋਟਾ ਜਿਹਾ ਕੰਮ ਹੋਰ ਕਰ ਲਓ। ਰਾਹੂ ਤੋਂ ਬਚਣ ਲਈ। ਤੁਹਾਡੇ ਘਰ ਦੇ ਵਿੱਚ ਰਾਹੂ ਆ, ਤੁਹਾਨੂੰ ਕਿਸੇ ਬੱਚੇ ਦੇ ਸ਼ੱਕ ਪੈਂਦੀ ਹੈ, ਬੱਚੇ ਦੀ ਸ਼ਾਦੀ ਨਹੀਂ ਹੋ ਰਹੀ, ਬੱਚੇ ਨੂੰ ਨੌਕਰੀ ਨਹੀਂ ਮਿਲਦੀ, ਬੱਚੇ ਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਜਾਂ ਫਿਰ ਬੱਚਾ ਦਾਰੂ ਦਾ ਸ਼ੌਕੀਨ ਹੋ ਗਿਆ, ਭੈੜੀ ਸੰਗਤ ਦੇ ਵਿੱਚ ਪੈ ਗਿਆ। ਛੋਟਾ ਜਿਹਾ ਕੰਮ ਆ, ਕੋਈ ਜ਼ਿਆਦਾ ਨਹੀਂ ਹੈਗਾ। ਦੇਖੋ ਤੁਸੀਂ ਕੀ ਕਰਨਾ, ਇਹਦੇ ਵਿੱਚ ਫਟਕੜੀ ਲੈਣੀ ਆ, ਫਟਕੜੀ ਦਾ ਟੁਕੜਾ ਇੱਕ, ਤੁਸੀਂ ਸਾਦਾ ਨੂਣ ਜਿਹੜਾ ਹੁੰਦਾ ਨਮਕ ਆਪਾਂ ਕਹਿੰਦੇ, ਉਹਦਾ ਟੁਕੜਾ ਲੈਣਾ, ਥੋੜ੍ਹਾ ਜਿਹਾ ਕਪੂਰ, ਪੰਜ ਲੌਂਗ। ਇਹਨਾਂ ਨੂੰ ਤੁਸੀਂ ਕਿਸੇ ਵੀ ਕੱਪੜੇ ਦੇ ਵਿੱਚ ਜਾਂ ਕਾਲੇ 'ਚ ਬੰਨ੍ਹ ਕੇ ਇਹ ਪੋਟਲੀ ਬਣਾ ਕੇ, ਜਿਹੜਾ ਇਨਸਾਨ ਬੱਚਾ ਲੜਦਾ ਝਗੜਦਾ ਜਾਂ ਸ਼ਰਾਬ ਪੀਣ ਲੱਗ ਗਿਆ, ਉਹ 'ਤੇ ਰਾਹੂ ਚੱਲ ਪਿਆ, ਉਹ ਪੁੱਠੇ ਕੰਮਾਂ 'ਚ ਪੈ ਗਿਆ, ਤੁਸੀਂ ਕੀ ਕਰਨਾ, ਰਾਤ ਨੂੰ ਉਹਦੇ ਸਿਰਹਾਣੇ ਥੱਲੇ ਰੱਖ ਦੇਣਾ। ਹੁਣ ਕਿੰਨੇ ਦਿਨ ਰੱਖਣਾ ਇਹ? ਇੱਕ ਹਫ਼ਤਾ ਰੱਖਣਾ। ਇੱਕ ਹਫ਼ਤੇ ਬਾਅਦ ਇਸ ਨੂੰ ਤੁਸੀਂ ਫਲੈਸ਼ ਆਊਟ ਕਰ ਦਿਆ ਕਰੋ, ਕਿਤੇ ਬਾਹਰ ਨਹੀਂ ਸੁੱਟਣਾ, ਆਪਣੀ ਘਰ ਦੀ ਫਲੈਸ਼ ਵਿੱਚ ਪਾ ਦਿਓ। ਜਿਹੜੀ ਟੋਇਲਟ ਬਣੀ ਹੈ ਤੁਹਾਡੇ, ਸੀਟ ਬਣੀ ਹੋਈ ਹੈ, ਉਹਦੇ ਵਿੱਚ ਪਾ ਕੇ ਪਾਣੀ ਛੱਡ ਦਿਓ।
ਹਫ਼ਤੇਵਾਰ ਕਰਦੇ ਰਹੋ, ਹੌਲੀ ਹੌਲੀ ਉਸ ਇਨਸਾਨ ਨੂੰ, ਚਾਹੇ ਬੱਚਾ ਚਾਹੇ ਉਹ ਜਵਾਨ ਆ, ਪਰ ਜ਼ਿਆਦਾ ਇਹ ਮੁੰਡਿਆਂ ਤੇ ਅਰ ਜਿਹੜਾ ਰਾਹੂ ਆ ਜੈਂਟਸ ਤੇ ਚੱਲਦਾ, ਲੇਡੀ ਤੇ ਬਹੁਤ ਘੱਟ ਚੱਲਦਾ। ਲੇਡੀ ਤੇ ਸ਼ਨੀ, ਬੁੱਧ, ਮੰਗਲ ਤੇ ਕੇਤੂ ਇਹ ਚੱਲਦੇ ਨੇ। ਜ਼ਿਆਦਾ ਜਿਹੜਾ ਇਨਸਾਨ ਨੇ ਉਹਨਾਂ ਤੇ ਰਾਹੂ ਚੱਲਦਾ, ਕਿ ਉਹ ਰਾਹੂ ਬਰਬਾਦੀ ਦੇ ਘਰ ਵੱਲ ਜਾਂਦਾ, ਬੰਦੇ ਨੂੰ ਕੋਈ ਗੱਲ ਦਾ ਫੈਸਲਾ ਨਹੀਂ ਸਹੀ ਲੈ ਸਕਦਾ। ਅਗਰ ਰਾਹੂ ਖੁਸ਼ ਹੋ ਗਿਆ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਕਹਿੰਦੇ ਨਹੀਂ ਹੁੰਦੇ, ਜਿਹਦੇ ਵੱਲ ਰਾਹੂ ਉਹਨੂੰ ਕੋਈ ਕੌਣ ਮਾਰੂ, ਕੋਈ ਨਹੀਂ ਉਹਨੂੰ ਮਾਰ ਸਕਦਾ। ਇਹ ਚੀਜ਼ਾਂ ਛੋਟੇ ਛੋਟੇ ਕੰਮ ਨੇ, ਵੱਡੇ ਵੱਡੇ ਫਾਇਦੇ ਹੋ ਰਹੇ ਨੇ। ਜੇ ਕਿਸੇ ਨੂੰ, ਹਾਂ, ਮੇਰੀ ਭੈਣ ਨੂੰ ਜਾਂ ਮੇਰੇ ਵੀਰ ਨੂੰ ਜਾਂ ਕਿਸੇ ਬੱਚੇ ਨੂੰ ਜਾਂ ਬੱਚੀ ਨੂੰ ਡਾਊਟ ਆ, ਉਹ ਸਾਡੇ ਸਹਿਲਜੋਤ ਸੋਮਲ ਚੈਨਲ ਤੇ ਜਾ ਕੇ, ਜਿਹੜਾ ਸੌਰੀ ਫੇਸਬੁੱਕ ਸਾਡਾ ਸਹਿਲਜੋਤ ਚੋਮ ਸੋਮਲ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ। ਦੂਜਾ ਸਾਡਾ ਹੈਗਾ ਸਵਰਾਜ ਅੱਠ ਸੌ ਪਚਵੰਜਾ ਪੇਜ ਫੇਸਬੁੱਕ ਤੇ, ਉੱਥੇ ਤੁਸੀਂ ਜਾ ਕੇ ਇਹ ਚੀਜ਼ਾਂ ਦੇਖ ਸਕਦੇ ਹੋ ਜੇ ਕਿਸੇ ਨੂੰ ਡਾਊਟ ਆ। ਮੈਂ ਸਟੇਟਸ ਵੀ ਲਾਉਣੀ ਆ ਤੇ ਮੈਂ ਸ਼ਾਰਟ ਲੈ ਕੇ ਵੀ ਡੇਲੀ ਲਾਉਣੀ ਆ, ਤੇ ਬਾਕੀ ਮੈਂ ਹੁਣ ਤੁਹਾਡੇ ਜਿਹੜਾ ਹੈਗਾ YouTube ਦੇ ਨਾਲ ਵੀ ਮੈਂ ਲਾ ਰਹੀ ਹਾਂ। ਇੰਨੀਆਂ ਕੁ ਗੱਲਾਂ ਪ੍ਰਵਾਨ ਕਰਿਓ, ਪਰਮਾਤਮਾ ਤੁਹਾਨੂੰ ਸਭ ਨੂੰ।